ਸਰਕਾਰ ਦੇਖੋ, ਜਿੰਨੀ ਵੀ ਸਰਕਾਰਾਂ ਨੇ ਉਹ ਆਪਣੇ ਸਥਲ 'ਤੇ ਪੂਰਾ ਕੰਮ ਕਰ ਰਹੀ ਹੁੰਦੀਆਂ, ਲੇਕਿਨ ਕੁਝ ਐਸੇ ਸੰਸਥਾਵਾਂ ਨੇ ਕਿ ਜਿਹੜੀਆਂ ਸਮਾਜ ਦੇ ਵਿੱਚ ਆਪਣੀਆਂ ਸੋਸ਼ਲ ਕੰਮ ਕਰ ਰਹੀਆਂ। ਉਹ ਸੋਸ਼ਲ ਕੰਮ ਕੀ ਕਰ ਰਹੀਆਂ? ਕੋਈ ਸਮਾਜ ਦੇ ਵਿੱਚ ਕੋਈ ਕੈਂਪ ਲਾਣੇ ਜਾਂ ਕੁਝ ਹੋਰ ਲਗਾਉਣਾ। ਉਹ ਅੱਜ ਸਾਡੇ ਨਾਲ ਇੱਥੇ ਕੈਂਪ ਲੱਗ ਰਿਹਾ ਬਾਰਾਦਰੀ ਗਾਰਡਨ 'ਚ। ਇਹ ਸਾਡੇ ਜਗਤਾਰ ਸਿੰਘ ਜੱਗੀ ਨੇ ਸਾਡੇ ਨਾਲ ਐਮ ਸੀ, ਇਹ ਕੈਂਪ ਲਵਾ ਰਹੇ ਨੇ। ਇਹਨਾਂ ਤੋਂ ਪੁੱਛਦੇ ਹਾਂ ਕਿ ਤੁਸੀਂ ਕੈਂਪ ਲਵਾ ਰਹੇ ਹੋ, ਰੂਟੀਨ 'ਚ ਲਵਾ ਰਹੇ ਹੋ, ਜੋ ਇਸ ਕਿਸ ਚੀਜ਼ ਦਾ ਕੈਂਪ ਲੱਗ ਰਿਹਾ? ਕੈਂਪ ਲੱਗ ਰਿਹਾ ਕਿਸ?
ਮੈਂ ਤੁਹਾਡਾ ਪਹਿਲਾਂ ਤਾਂ ਧੰਨਵਾਦ ਕਰਦਾ, ਤੁਸੀਂ ਸਵੇਰੇ ਸਵੇਰੇ ਸਾਨੂੰ ਕਵਰ ਕਰਨ ਆਏ। ਆ ਦੇਖੋ, ਸਾਡੀ ਸੰਸਥਾ ਜਨ ਹਿੱਤ ਸਮਿਤੀ, ਮਹੀਨੇ 'ਚ ਤਿੰਨ ਵਾਰ ਅਸੀਂ ਉਰੇ ਕੈਂਪ ਲਗਾਉਂਦੇ ਆ। ਅੱਜ ਦਾ ਜਿਹੜਾ ਕੈਂਪ ਹੈ ਇੱਕ ਵਿਸ਼ੇਸ਼ ਹੈ, ਕਿਉਂਕਿ ਇੱਥੇ ਮਾਡਰਨ ਲੈਬੋਰਟਰੀ, ਜਿਹੜੀ ਪਟਿਆਲੇ ਦੀ ਸਭ ਤੋਂ ਵੱਡੀ ਲੈਬੋਰਟਰੀ ਹੈ, ਉਹਦੇ ਵੱਲੋਂ ਫ੍ਰੀ ਟੈਸਟ ਕੀਤੇ ਜਾ ਰਹੇ ਨੇ।
ਓਕੇ,
ਪੰਜ ਟੈਸਟ, ਜਿਹਦੇ 'ਚ ਥਾਇਰਾਇਡ ਹੈ, ਸ਼ੂਗਰ ਹੈ, ਕੋਲੇਸਟ੍ਰੋਲ ਹੈ, ਬੀਪੀ ਹੈ, ਬੜਾ ਕੁਝ ਟੈਸਟ ਕੀਤੇ ਜਾ ਰਹੇ ਨੇ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜੇਕਰ ਅਸੀਂ ਟੈਸਟ ਕਰਾਵਾਂਗੇ ਤਾਂ ਸਾਨੂੰ ਆਪਣੀ ਬੋਡੀ ਦਾ ਪਤਾ ਲੱਗੂਗਾ ਵੀ ਸਾਡੀ ਬੋਡੀ 'ਚ ਕੀ ਘਾਟ ਵਾਧ ਹੈ।
ਬਿਲਕੁਲ
ਸੋ ਸਾਨੂੰ ਨਿਯਮਿਤ ਰੂਪ ਦੇ ਵਿੱਚ ਟੈਸਟ ਕਰਾਉਣੇ ਚਾਹੀਦੇ, ਮਹੀਨੇ ਬਾਅਦ, ਦੋ ਮਹੀਨੇ ਬਾਅਦ ਘੱਟੋ ਘੱਟ ਕਰਾਉਣੇ ਜ਼ਰੂਰ ਚਾਹੀਦੇ ਆ। ਸੋ ਸਾਡੀਆਂ ਇਹ ਸੇਵਾਵਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸਮਾਜ ਨੂੰ ਚੰਗੀ ਸੇਧ ਦੇ ਸਕੀਏ, ਲੋਕਾਂ ਦਾ ਭਲਾ ਕਰ ਸਕੀਏ।
ਬਿਲਕੁਲ।
ਇਸ ਤੋਂ ਇਲਾਵਾ ਵੀ ਸਾਡੇ ਬੜੇ ਪ੍ਰੋਜੈਕਟ ਚੱਲਦੇ ਰਹਿੰਦੇ ਨੇ।
ਇਹ ਜੇ ਤੁਸੀਂ ਤੁਸੀਂ ਕਿਹਾ ਕਿ ਮਹੀਨੇ ਇਹ ਤਿੰਨ ਕੈਂਪ ਲਾਉਂਦੇ ਆ, ਇਹ ਤੁਸੀਂ ਹਰ ਅਲੱਗ-ਅਲੱਗ ਤਰ੍ਹਾਂ ਦੇ ਲਾਉਂਦੇ ਹੋ? ਜਿਵੇਂ ਤੁਸੀਂ ਅੱਜ ਲਾਤਾ ਟੈਸਟ ਲਾਤਾ ਸੀ ਬਲੱਡ ਦਾ, ਜਿਵੇਂ ਮਾਡਰਨ ਆਪਣੇ ਇਹ ਆਨੰਦ ਸਾਹਿਬ ਨੇ, ਜਿਵੇਂ ਇਹ ਮਾਡਰਨ ਤੋਂ ਆਏ, ਮਾਡਰਨ ਲੈਬੋਰਟਰੀ ਤੋਂ ਆਏ ਨੇ ਇਹ, ਲੇਕਿਨ ਜਿਹੜੇ ਤੁਸੀਂ ਕਹਿੰਦੇ ਅਸੀਂ ਮਹੀਨੇ ਤਿੰਨ ਲਾਉਂਦੇ ਆ, ਉਹ ਕਿਸ ਚੀਜ਼ ਦਾ ਲਾਉਂਦੇ ਸਰ?
ਦੇਖੋ, ਜਿਹੜੇ ਮਹੀਨੇ 'ਚ ਤਿੰਨ ਲਾਉਂਦੇ ਆ, ਵੱਖ-ਵੱਖ ਲੈਬੋਰਟਰੀਜ਼ ਨਾਲ, ਵੱਖ-ਵੱਖ ਹੋਸਪਿਟਲਸ ਨਾਲ ਲਾਉਂਦੇ ਆ।
ਓਕੇ
ਜਿਵੇਂ ਅੱਜ ਸਾਡੇ ਕੋਲ ਚਾਰ ਡਾਕਟਰ ਵੀ ਆਏ ਨੇ, ਮੈਡੀਸਨ ਦੇ, ਔਰਥੋ ਦੇ, ਕਾਰਡੀਓ ਦੇ, ਮੈਡੀਸ ਇਹ ਚਾਰੋਂ ਡਾਕਟਰ ਵੀ ਆਏ ਹੋਏ ਨੇ, ਈ ਐਨ ਟੀ ਦੇ ਵੀ ਆਏ ਹੋਏ ਨੇ। ਅੱਜ ਆਈ ਵੱਖ-ਵੱਖ ਤਰ੍ਹਾਂ ਨਾਲ ਵੱਖ-ਵੱਖ ਡਾਕਟਰਸ ਅਸੀਂ ਬੁਲਾਉਂਦੇ ਰਹਿੰਦੇ ਹਾਂ ਤੇ ਜਿਹੜੇ ਨਿਯਮਿਤ ਰੂਪ ਦੇ ਵਿੱਚ ਚੈੱਕਅਪ ਕਰਦੇ ਰਹਿੰਦੇ ਆ।
ਓਕੇ,
ਅੱਜ ਮੈਂ ਮਾਡਰਨ ਲੈਬੋਰਟਰੀ ਵਾਲਿਆਂ ਦਾ ਵੀ ਧੰਨਵਾਦ ਕਰਦਾ ਵੀ ਇਹ ਟੈਸਟ ਕਰ ਰਹੇ ਨੇ। ਹੋਰ ਵੀ ਲੈਬੋਰਟਰੀਜ਼, ਹੋਸਪਿਟਲ ਸਾਡੇ ਕੋਲ ਆਉਂਦੇ ਨੇ, ਸਦਭਾਵਨਾ ਹੈ, ਅਮਰ ਹੈ, ਬੜੇ ਹਸਪਤਾਲ ਆਉਂਦੇ ਆ। ਸੋ ਸਾਡੀ ਕੋਸ਼ਿਸ਼ ਹੈ ਵੀ ਅੱਜ ਸਮਾਜ ਨੂੰ ਧਰਮ ਦੇ ਨਾਮ ਤੇ ਦਾਨ ਕਰਨ ਵਾਲੇ ਬੜੇ ਆ, ਪਰ ਸੰਸਥਾਵਾਂ ਨੂੰ ਕਰਮ ਦੇ ਨਾਮ ਤੇ ਦਾਨ ਕਰਨ ਵਾਲਾ ਕੋਈ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ,
ਅਸੀਂ ਬੜੀ ਔਖੀ ਸੰਸਥਾ ਚਲਾਉਂਦੇ ਹਾਂ। ਸੋ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਜੁੜੋ, ਸਾਨੂੰ ਤਿਲ ਫੁੱਲ ਦਿਓ, ਤਾਂ ਜੋ ਅਸੀਂ ਉਹ ਲੋਕਾਂ ਦੀ ਸੇਵਾ ਕਰ ਸਕੀਏ, ਉਹ ਲੋਕਾਂ ਦੇ ਕੰਮ ਆ ਸਕੀਏ ਜਿਨ੍ਹਾਂ ਨੂੰ ਅਸਲ 'ਚ ਲੋੜ ਹੈ। ਰੱਜੇ ਹੋਏ ਨੂੰ ਰਜਾਣ ਨਾਲ ਕੁਝ ਨਹੀਂ ਹੁੰਦਾ, ਭੁੱਖੇ ਨੂੰ ਖਵਾਉਣ ਨਾਲ ਸਭ ਕੁਝ ਹੁੰਦਾ। ਸੋ ਸਾਨੂੰ ਜਨ ਹਿੱਤ ਸਮਿਤੀ ਪਟਿਆਲਾ ਵੱਲੋਂ ਮੈਂ ਅਪੀਲ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ, ਖੋਸਲਾ ਸਾਹਿਬ ਦੇ ਮਾਧਿਅਮ ਨਾਲ, ਵੀ ਤੁਸੀਂ ਜਨ ਹਿੱਤ ਸਮਿਤੀ ਪਟਿਆਲਾ ਦੇ ਮੈਂਬਰ ਬਣੋ। ਆਪਾਂ ਰੱਬ ਤੋਂ ਪਹਿਲਾਂ ਇਨਸਾਨ ਨੂੰ ਪੂਜੀਏ ਜ਼ਰੂਰ। ਰੱਬ ਸਿਰਮੌਰ ਹੈ, ਰੱਬ ਸਭ ਤੇ ਹੈ, ਮੇਰੇ 'ਚ ਵੀ ਹੈ, ਇਹਨਾਂ 'ਚ ਵੀ ਹੈ, ਸਭ 'ਚ ਹੈ। ਪਰ ਜੇ ਅਸੀਂ ਇਨਸਾਨਾਂ 'ਚ ਰੱਬ ਦੇਖਾਂਗੇ ਤਾਂ ਸਾਨੂੰ ਬਹੁਤ ਚੰਗਾ ਲੱਗੂਗਾ, ਕਿਉਂਕਿ ਕਿਸੇ ਨੇ ਲਿਖਿਆ ਹੈ, ਕਹਿੰਦਾ ਜਿਸਕੋ ਹੋ ਸ਼ੱਕ ਉਹ ਢੂੰਡੇ ਹੋਰ ਖੁਦਾਏ, ਮੈਂ ਤਾਂ ਆਪ ਮੇਂ ਹੀ ਇਨਸਾਨ ਦਾ ਰੂਪ ਦੇਖਤਾ ਹੂੰ।
ਵੈਰੀ ਗੁੱਡ, ਕੀ ਬਾਤ।
ਸੋ ਇਨਸਾਨ ਪਹਿਲਾਂ, ਰੱਬ ਉਸਦੇ ਉੱਪਰ ਹੈ। ਸੋ ਰੱਬ ਪੂਜਣਯੋਗ ਹੈ, ਪਰ ਇਨਸਾਨ ਨੂੰ ਸਾਂਭਣਾ ਪੈਣਾ ਤੇ ਇਨਸਾਨ ਨੂੰ ਇਨਸਾਨ ਨੇ ਸਾਂਭਣਾ, ਤੇ ਆਪਾਂ ਇਹ ਕਰਮ ਨਿਭਾ ਰਹੇ ਹਾਂ।
ਸਾਡੇ ਨਾਲ ਨੇ ਜੀ ਪਟਿਆਲੇ ਦੇ ਮੇਅਰ ਸ਼੍ਰੀ ਕੁੰਦਨ ਗੋਗੀਆ ਜੀ।
ਇਹ ਅੱਜ ਇੱਥੇ ਕੈਂਪ 'ਚ ਆਏ ਨੇ, ਇਹਨਾਂ ਤੋਂ ਪੁੱਛਦੇ ਹਾਂ ਕਿ ਵੈਸੇ ਤਾਂ ਹਰ ਜਗ੍ਹਾ ਤੇ ਜਾਂਦੇ ਨੇ ਇਹ, ਕੋਈ ਵੀ ਕੰਮ ਹੋਵੇ, ਕਿਉਂਕਿ ਸਮਾਜ ਸੇਵੀ ਦੇ ਸਭ ਤੋਂ ਪਹਿਲਾਂ ਇਹ ਕਦਮ ਇਹੀ ਰੱਖਦੇ ਨੇ। ਇਹ ਜਿੱਥੇ ਵੀ ਕੋਈ ਲੋੜ, ਜੇ ਕੋਈ ਕਿਸੇ ਚੀਜ਼ ਦੀ ਲੋੜ ਹੁੰਦੀ ਹੈ, ਇਹ ਉੱਥੇ ਪਹਿਲ ਦੇ ਆਧਾਰ 'ਤੇ ਪਹੁੰਚਦੇ ਨੇ। ਇਹ ਅੱਜ ਸਵੇਰ ਦਾ ਟਾਈਮ ਹੈ, ਸਵੇਰੇ ਸਵੇਰੇ ਆਏ ਨੇ।
ਦੇਖੋ, ਜਨਹਿਤ ਸੇਵਾ ਸਮਿਤੀ ਪਹਿਲਾਂ ਹੀ ਆਲਰੇਡੀ ਸੋਸ਼ਲ ਵਰਕ ਬਹੁਤ ਜ਼ਿਆਦਾ ਕਰ ਰਹੀ ਹੈ।
ਬਿਲਕੁਲ।
ਔਰ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਐਨ ਜੀ ਓ ਤੋਂ ਬਗੈਰ ਸਰਕਾਰਾਂ ਵੀ ਕਈ ਕੰਮ ਅਧੂਰੇ ਰਹਿ ਜਾਂਦੇ ਆ ਜਿਵੇਂ, ਮਗਰ ਮਗਰ ਜਿਹੜਾ ਹੈਗਾ ਸ਼ਰਮਾ ਜੀ ਜਿਹੜੇ ਹੈਗੇ ਔਰ ਉਹਨਾਂ ਦੀ ਜਿਹੜੀ ਟੀਮ ਹੈਗੀ ਜਨਹਿਤ ਸੇਵਾ ਸਮਿਤੀ ਵਾਲਿਆਂ ਦੀ, ਬਲੱਡ ਕੈਂਪ, ਮੈਡੀਕਲ ਕੈਂਪ, ਅਕਸਰ ਬੱਚਿਆਂ ਨੂੰ ਕਿਤਾਬਾਂ ਵੰਡਣੀਆਂ, ਗਰੀਬਾਂ ਦੀ ਮਦਦ ਕਰਨੀ, ਬਾਰਾਦਰੀ ਬਾਰਾਦਰੀ ਦੇ ਦੇਖ ਰੇਖ, ਡਸਟਬਿਨ ਲਾਏ ਇਹਨਾਂ ਨੇ ਪੋਲੋ ਗਰਾਊਂਡ ਪਿਛਲੇ ਹਫ਼ਤੇ, ਉੱਥੇ ਵੀ ਗਏ।
ਬਿਲਕੁਲ।
ਕਿਉਂਕਿ ਐਂਬੂਲੈਂਸ ਇਹਨਾਂ ਨੇ ਪਾਈਆਂ ਨੇ ਜਨਹਿਤ ਸਮਿਤੀ ਵਾਲਿਆਂ ਨੇ।
ਜੀ।
ਜਿਹੜੇ ਵੀ ਸੋਸ਼ਲ ਕੰਮ ਹੈ, ਬਾਖੂਬੀ ਇੱਕ ਸ਼ਹਿਰ ਦੇ ਜਿਵੇਂ ਕਹਿੰਦੇ ਇੱਕ ਮਾਰਗਦਰਸ਼ਕ ਹੈਗੀ, ਕਿਉਂਕਿ ਇਹੋ ਜਿਹੀ ਐਨ ਜੀ ਓ ਕਰਕੇ ਲੋਕਾਂ ਨੂੰ ਵੀ ਚਾਹੀਦਾ ਇਹਨਾਂ ਦੇ ਨਾਲ ਜੁੜਨ ਔਰ ਆਪਣਾ ਜਿਹੜਾ ਦਸੌਂਦ ਆਪਾਂ ਕਰਦੇ ਹਾਂ ਇਹਨਾਂ ਨੂੰ ਡੋਨੇਟ ਵੀ ਕਰਨ, ਕਿਉਂਕਿ ਐਨ ਜੀ ਓ ਬਗੈਰ ਪੈਸੇ ਤੋਂ ਨਹੀਂ ਚੱਲਦੀਆਂ।
ਹੂੰ ਹੂੰ ਜੀ ਬਿਲਕੁਲ, ਨਹੀਂ ਚੱਲਦੇ।
ਤਾਂ ਮੈਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਇਹਨਾਂ ਦੇ ਨਾਲ ਜੁੜੋ ਵੀ, ਸੋਸ਼ਲ ਕੰਮ ਵੀ ਕਰੋ। ਔਰ ਜੇ ਕੋਈ ਬੰਦਾ ਸੋਸ਼ਲ ਕੰਮ ਕਰਦਾ, ਮਨ ਦੀ ਸ਼ਾਂਤੀ ਰਹਿੰਦੀ ਹੈ, ਰਾਤ ਨੂੰ ਨੀਂਦ ਵਧੀਆ ਆਉਂਦੀ ਹੈ।
ਹੂੰ ਬਿਲਕੁਲ।
ਮੇਰੀ ਤਾਂ ਆਪਣੀ ਸੋਚ ਹੈ। ਤਾਂ ਮੈਂ ਇਸ ਕਰਕੇ ਲੋਕਾਂ ਨੂੰ ਬੇਨਤੀ ਕਰਾਂਗਾ, ਪਟਿਆਲਾ ਸਾਫ ਸੁਥਰਾ ਰੱਖੀਏ, ਖੁਸ਼ਹਾਲ ਪਟਿਆਲਾ ਬਣਾਈਏ ਔਰ ਐਨ ਜੀ ਓ ਜਿਹੜੀਆਂ ਵੀ ਐਨ ਜੀ ਓ ਹੈਗੀਆਂ ਉਹਨਾਂ ਦਾ ਸਾਥ ਦਈਏ, ਜਿਹੜੀ ਜੈਨੂਅਨ ਐਨ ਜੀ ਓ ਹੈਗੀਆਂ ਉਹਨਾਂ ਦਾ ਸਾਥ ਦਈਏ, ਉਹਨਾਂ ਦੇ ਨਾਲ ਰਲ ਕੇ ਕੰਮ ਕਰੀਏ, ਆਪਾਂ ਵੀ ਟਾਈਮ ਲਾਈਏ ਉਹਨਾਂ ਨੂੰ।
ਜੀ। ਜੀ ਬਿਲਕੁਲ,
Thank you very much.
ਬਹੁਤ ਅੱਛਾ, ਧੰਨਵਾਦ। ਆ ਕੈਂਪ ਦੇ ਵਿੱਚ ਸਾਡੇ ਇੱਕ ਫਿਟਨੈਸ ਲਵਰ ਪੰਜਾਬ ਦੇ ਸਾਡੇ ਰਜਿੰਦਰ ਰੱਜੀ ਜੀ, ਜਿਹੜੇ ਪ੍ਰਧਾਨ ਨੇ ਕਲੱਬ ਦੇ, ਉਹ ਵੀ ਆਏ ਨੇ, ਪੂਰਾ ਸਹਿਯੋਗ ਦੇ ਰਹੇ ਨੇ, ਸਾਰੀ ਟੀਮ ਪੂਰਾ ਸਹਿਯੋਗ ਦੇ ਰਹੀ ਹੈ। ਅੱਜ ਇਹਨਾਂ ਤੋਂ ਪੁੱਛਦੇ ਹਾਂ ਵੀ ਇਹ ਕੈਂਪ ਬਾਰੇ ਕੀ ਵੀ ਇਹਨਾਂ ਦਾ ਕਿੰਨੇ ਮੈਂਬਰ ਆਏ ਨੇ ਔਰ ਕੀ ਕੀ ਅੱਜ ਇਹਨਾਂ ਨੇ ਮਾਡਰਨ ਜਿਹੜੀ ਲੈਬ ਹੈ ਉਹਨਾਂ ਨੇ ਕਿਹੜੇ ਕਿਹੜੇ ਟੈਸਟ ਰੱਖੇ ਨੇ ਅੱਜ।
ਬਿਲਕੁਲ ਜੀ, ਸਾਡਾ ਘੱਟੋ ਘੱਟ ਦੋ ਸੌ ਢਾਈ ਸੌ ਮੈਂਬਰ ਹੈ ਤੇ ਅੱਜ ਸਾਡੇ ਘੱਟੋ ਘੱਟ ਡੇਢ ਸੌ ਮੈਂਬਰ ਦੇ ਨੇੜੇ ਤੇੜੇ ਪਹੁੰਚੇ ਆ ਜੀ। ਬਾਕੀ ਬਾਰਾਦਰੀ ਦੇ ਹੋਰ ਵੀ ਬਹੁਤ ਮੈਂਬਰ ਨੇ, ਬਹੁਤ ਇਸ ਚੀਜ਼ ਦਾ ਲਾਭ ਉਠਾ ਰਹੇ ਨੇ। ਸਾਡਾ ਫਿਟਨੈਸ ਲਵਰ ਪੰਜਾਬ ਗਰੁੱਪ, ਜਨਹਿਤ ਸਮਿਤੀ ਤੇ ਮਾਡਰਨ ਲੈਬ ਸਾਡੇ ਖੋਸਲਾ ਜੀ ਨਾਲ ਮਿਲ ਕੇ ਅਸੀਂ ਇਹ ਕੈਂਪ ਆਰਗੇਨਾਈਜ਼ ਕੀਤਾ ਹੈ ਵੀ ਲੋਕਾਂ ਨੂੰ ਫ੍ਰੀ ਸਰਵਿਸ ਮਿਲ ਸਕੇ, ਕਿਉਂਕਿ ਦੇਖੋ ਆਪਾਂ ਜਿਹੜੀ ਇੱਥੇ ਹੈਲਥ ਲਈ ਕੁਝ ਕੰਮ ਕਰਦੇ ਹਾਂ, ਦੇਖੋ ਬਾਹਰੋਂ ਤਾਂ ਆਪਾਂ ਜ਼ਰੂਰ ਫਿੱਟ ਹਾਂ, ਆਪਾਂ ਨੂੰ ਅੰਦਰੋਂ ਕੁਝ ਨਹੀਂ ਪਤਾ ਆਪਣੇ ਅੰਦਰ ਕੀ ਬਿਮਾਰੀਆਂ ਚੱਲ ਰਹੀਆਂ, ਕੀ ਚੱਲ ਰਿਹਾ, ਉਹ ਆਪਾਂ ਨੂੰ ਸਿਰਫ ਟੈਸਟਾਂ ਦੇ ਨਾਲ ਹੀ ਪਤਾ ਲੱਗੇਗਾ। ਸੋ ਮੈਂ ਮਾਡਰਨ ਲੈਬੋਰਟਰੀ ਤੋਂ ਖੋਸਲਾ ਜੀ ਦਾ ਬਹੁਤ ਧੰਨਵਾਦ ਕਰਦਾ, ਜਨਹਿਤ ਸਮਿਤੀ ਤੋਂ ਸ਼ਰਮਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਇਹ ਕੈਂਪ ਆਰਗੇਨਾਈਜ਼ ਕੀਤਾ। ਇਹਦੇ ਵਿੱਚ ਇੱਕ ਬੋਨ ਟੈਸਟ ਹੈ ਜਿਹੜਾ ਮੇਰਾ ਖਿਆਲ ਪੱਚੀ ਸੌ ਦਾ ਹੁੰਦਾ ਬਾਹਰੋਂ, ਅਸੀਂ ਉਹ ਵੀ ਵਿੱਚ ਫ੍ਰੀ ਹੈ। ਇਸ ਕਰਕੇ ਸਭ ਨੂੰ ਲਾਭ ਉਠਾਉਣਾ ਚਾਹੀਦਾ, ਫਾਇਦਾ ਉਠਾਉਣਾ ਚਾਹੀਦਾ ਇਸ ਚੀਜ਼ ਦਾ ਜੀ।
ਜਿਹੜੇ ਕੈਂਪ ਨੂੰ ਅੱਜ ਆਰਗੇਨਾਈਜ਼ ਕਰ ਰਹੇ ਨੇ ਸਾਡੇ ਨਾਲ ਨੇ ਆਨੰਦ ਖੋਸਲਾ ਜੀ, ਇਹ ਮਾਡਰਨ ਲੈਬ ਤੋਂ ਨੇ, ਇਹ ਇਹ ਸਾਰਾ ਆਰਗੇਨਾਈਜ਼ ਕਰ ਰਹੇ ਨੇ ਅੱਜ ਇਹਦਾ ਜਿਹੜਾ ਕੈਂਪ ਦਾ ਹੈ। ਖੋਸਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਖੋਸਲਾ ਸਾਹਿਬ, ਜਿਹੜਾ ਤੁਸੀਂ ਅੱਜ ਕਰ ਰਹੇ ਹੋ ਕੈਂਪ ਦਾ ਕਰ ਰਹੇ ਹੋ, ਆਪਣਾ ਟੈਸਟ ਕਰ ਰਹੇ ਹੋ, ਇਹ ਟੈਸਟ ਸਾਰੇ ਕਿਹੜੇ ਕਿਹੜੇ ਟੈਸਟ ਨੇ, ਇਹ ਫ੍ਰੀ ਆਫ ਕੋਸਟ ਨੇ, ਇਹਦੇ ਬਾਰੇ ਜ਼ਰੂਰ ਦੱਸੋ ਜਰਾ।
ਅੱਜ ਜਿਹੜੀ ਮਾਡਰਨ ਲੈਬੋਰਟਰੀ ਹੈਗੀ ਹੈ, ਇਹ ਉੱਨੀ ਸੌ ਨੜਿੰਨਵੇਂ ਤੋਂ ਪਟਿਆਲਾ ਦੇ ਲੋਕਾਂ ਦੀ ਸੇਵਾ ਕਰ ਰਹੀ ਹੈ।
ਤੇ ਅਸੀਂ ਅੱਜ ਜਿਹੜਾ ਹੈਗਾ ਇਹ ਕੈਂਪ ਆਰਗੇਨਾਈਜ਼ ਕੀਤਾ ਹੈਗਾ ਜਨਹਿਤ ਸਮਿਤੀ ਫਿਟਨੈਸ ਲਵਰਸ ਗਰੁੱਪ ਪੰਜਾਬ ਰਜਿਸਟਰਡ ਦੇ ਉਪਰਾਲੇ ਨਾਲ। ਅਸੀਂ ਅੱਜ ਇਹ ਕੈਂਪ, ਮੈਗਾ ਕੈਂਪ ਅਸੀਂ ਆਰਗੇਨਾਈਜ਼ ਕੀਤਾ, ਜਿਸ ਵਿੱਚ fasting blood sugar, cholesterol, uric acid ਔਰ ਥਾਇਰਾਇਡ ਥਰਡ ਜਨਰੇਸ਼ਨ, ਇਹ ਟੈਸਟ ਜਿਹੜੇ ਹੈਗੇ ਉਹ ਫ੍ਰੀ ਆਫ ਕਾਸਟ ਅਸੀਂ ਕਰ ਰਹੇ ਹਾਂ ਅੱਜ। ਤੇ ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ultrasound, C T scan, colour Doppler ਤੇ ਮੈਮੋਗ੍ਰਾਫੀ, ਇਹ ਵੀ ਸਾਡੀ ਲੈਬ ਦੇ ਉੱਤੇ ਉਪਲਬਧ ਹੈਗੀਆਂ।
ਓਕੇ।
ਤੇ ਇਸ ਤੋਂ ਬਾਅਦ, ਇਸ ਤੋਂ ਇਲਾਵਾ ਜਿਹੜੇ ਜਿਹੜੇ ਫ੍ਰੀ ਟੈਸਟ ਹੈ, ਉਸ ਤੋਂ ਇਲਾਵਾ ਜੇ ਕੋਈ ਟੈਸਟ ਹੁੰਦਾ ਤਾਂ ਅਸੀਂ ਪੰਜਾਹ ਪਰਸੈਂਟ ਕੰਸੈਸ਼ਨ ਦੇ ਉੱਤੇ ਉਹਨਾਂ ਵਾਸਤੇ ਕਰ ਰਹੇ ਹਾਂ ਅੱਜ। ਪੰਜਾਹ ਪਰਸੈਂਟ ਕੰਸੈਸ਼ਨ ਤੇ ਉਹ ਟੈਸਟ ਹੋਣਗੇ ਅੱਜ ਦੇ ਦਿਨ ਵਾਸਤੇ।
ਜਿਹੜੇ ਤੁਸੀਂ ਹੋਰ ਟੈਸਟ ਬੋਲੇ ਨੇ ਸਾਰੇ ਇਹ ਆਪਣੇ, ਉਹ ਵੀ ਉਹ 'ਚ ਲੈਸ ਹੈ ਜਾਂ ਉਹ ਵੀ ਫ੍ਰੀ ਆਫ ਕੋਸਟ ਨੇ ਜਿਹੜੇ ਲੈ- ਦੂਜੇ ਬੋਲ ਰਹੇ ਟੈਸਟ, ਜਿਵੇਂ ਕਹਿ ਰਹੇ ਐਕਸਰੇ ਦਾ ਜਾਂ ਕੋਈ ਹੋਰ, ਉਹ ਕੁਝ ਨਹੀਂ?
ਹਾਂਜੀ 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 ਨਹੀਂ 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 ਉਹ ਨਹੀਂ, ਹਾਂ ਮਤਲਬ ਜੇ ਲਿਖਣਗੇ ਉਸ ਤੇ ਕਰ ਦਾਂਗੇ।
ਓਕੇ।
ਹਾਂਜੀ ਹਾਂਜੀ ਜੀ ਜੀ।
ਇੱਕ ਥੋੜੀ ਡਾਕਟਰ ਦੀ ਟੀਮ ਆਈ ਹੋਈ ਹੈ, ਇਹ ਡਾਕਟਰ ਦੀ ਟੀਮ ਆਈ ਹੋਈ ਹੈ, ਇਹਦਾ ਕੀ ਪਰਪਸ ਹੈ? ਕਿ ਟੈਸਟ ਕਰ ਰਹੇ ਨੇ ਜਾਂ ਚੈੱਕ ਕਰਕੇ ਟੈਸਟ ਕਰ ਰਹੇ ਨੇ ਜਾਂ ਓਵਰਹਾਲ ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ free of cost medical camp medical camp ਦਾ ਇਹ ਕਰ ਰਹੇ ਨੇ?
ਦੇਖੋ, ਜਿਹੜੇ ਜਿਸ ਤਰ੍ਹਾਂ ਚਾਰ ਆਪਣੇ ਡਾਕਟਰਸ ਆਏ ਹੈਗੇ ਆ, Doctor B L Bhardwaj M D medicine ਹੈਗੇ ਆ, ਉਸ ਤੋਂ ਡਾਕਟਰ ਹਰਚਰਨ ਸਿੰਘ ਹੈਗੇ ਆ, ਉਹ ਕਾਰਡੀਓਲੋਜਿਸਟ ਹੈਗੇ ਆ।
ਜੀ। ਜੀ।
ਉਸ ਤੋਂ ਬਾਅਦ ਆਪਣੇ ਹਰੀਓਮ ਅਗਰਵਾਲ ਹੈ, ਉਹ ਆਰਥੋਪੈਡਿਕਸ ਦੇ ਹੈਗੇ ਆ, ਤੇ ਡਾਕਟਰ ਬੀ ਐਸ ਸੋਹਲ ਹੈ, ਉਹ ਈ ਐਨ ਟੀ ਸਪੈਸ਼ਲਿਸਟ ਹੈ।
ਜੀ। ਓਕੇ।
ਇਹ ਸਾਰੇ ਜਿਹੜੇ ਹੈਗੇ ਆ ਇੱਥੇ ਆਪਣੀਆਂ ਸਰਵਿਸਿਜ਼ ਦੇਣ ਆਏ ਆ। ਜਿਹਨੂੰ ਕੋਈ ਪ੍ਰੋਬਲਮ ਹੈਗੀ ਹੈ ਉਹ ਇੱਥੇ ਉਹਨਾਂ ਨੂੰ ਚੈੱਕ ਕਰਵਾ ਸਕਦਾ, ਜਿਹੜੇ ਉਹ ਟੈਸਟ ਲਿਖਦੇ ਆ ਉਹ ਆਪਣੇ ਇੱਥੋਂ ਕਰਵਾ ਸਕਦਾ ਹੈਗਾ। ਤੇ ਉਸ ਤੋਂ ਜਿਹੜੇ ਫ੍ਰੀ ਟੈਸਟਾਂ ਤੋਂ ਇਲਾਵਾ ਜਿਹੜੇ ਟੈਸਟ ਹੈਗੇ ਆ ਉਸੇ ਆਪਾਂ ਪੰਜਾਹ ਪਰਸੈਂਟ ਕੰਸੈਸ਼ਨ ਉਹਨਾਂ ਨੂੰ ਦੇਵਾਂਗੇ।
ਉਹ ਅੱਜ ਜਿਹੜੀ ਮੈਂ ਕੈਂਪ ਦੀ ਗੱਲ ਕਰ ਰਿਹਾ ਜੀ, ਇਹ ਬਾਗਬਾਨੀ ਵਿਭਾਗ ਦੇ ਵਿੱਚ ਲੱਗ ਰਿਹਾ ਕੈਂਪ ਇਹ। ਇਹਦੇ ਵਿੱਚ ਕਾਫੀ ਸਹਿਯੋਗ ਆ। ਸਹਿਯੋਗ ਕਿਹਦਾ? ਬਾਗਬਾਨੀ ਡਿਪਾਰਟਮੈਂਟ ਦਾ ਵੀ ਹੈਗਾ, ਜਿਵੇਂ ਨਾਲ ਨਾਲ ਡਾਕਟਰ ਹਰਿੰਦਰਪਾਲ ਜੀ ਨੇ, ਇਹ ਵੀ ਇੱਥੇ ਦੇ ਜਿਹੜੇ ਬਾਗਬਾਨੀ ਵਿਕਾਸ ਦੇ ਜਿਹੜੇ ਨਿਗਰਾਨੀ ਰੱਖਦੇ ਨੇ, ਇਹਨਾਂ ਦੀ ਰਹਿਨੁਮਾਈ 'ਚ ਬਹੁਤ ਕੰਮ ਹੁੰਦੇ ਨੇ। ਅੱਜ ਇਹਨਾਂ ਨਾਲ ਗੱਲ ਕਰਦੇ ਆ ਵੀ ਜਿਹੜਾ ਕੈਂਪ ਲਾਇਆ, ਕਿ ਤੁਹਾਡਾ ਸਹਿਯੋਗ ਹੈ। ਡਾਕਟਰ ਸਾਹਿਬ, ਜਿਹੜਾ ਕੈਂਪ ਲੱਗ ਰਿਹਾ ਜੇ ਇਹ, ਇਹਦੇ ਵਿੱਚ ਤੁਹਾਡਾ ਕੀ ਸਹਿਯੋਗ ਕੀ ਹੈ ਤੁਹਾਡਾ?
ਦੇਖੋ, ਇੱਕ ਤਾਂ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਵਾ। ਇੱਕ ਸਾਡੀ ਜਗ੍ਹਾ ਵਾ ਜਿੱਥੇ ਅਸੀਂ ਮਤਲਬ ਬਾਰਾਂ ਦੀ ਪਟਿਆਲਾ ਹਾਰਟ ਜਿਹਨੂੰ ਆਂਦੇ ਹੈਂ, ਲੋਕੀ ਬਹੁਤ ਸੈਰ ਪ੍ਰੇਮੀ ਇੱਥੇ ਸਵੇਰੇ ਸ਼ਾਮ ਸੈਰ ਕਰਦੇ ਆਪਣੀ ਹੈਲਥ ਨੂੰ ਫਿੱਟ ਰੱਖਣ ਵਾਸਤੇ, ਕਿਉਂਕਿ ਇਹ ਗੁਰਦਾਸ ਮਾਨ ਵੀ ਇੱਥੇ ਸਲੋਗਨ ਹੈ ਗੁਰਦਾਸ ਮਾਨ ਦਾ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ।
ਜੀ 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 ਬਿਲਕੁਲ
ਅਗਰ ਸਿਹਤ ਠੀਕ ਹੈ ਤਾਂ ਆਪਾਂ ਤੁਰੇ ਫਿਰਦੇ ਹਾਂ, ਜੇ ਸਿਹਤ ਹੀ ਮਾੜੀ, ਅੱਜ ਕੱਲ੍ਹ ਪਤਾ ਆਪਾਂ ਜਿੰਨਾ ਵੀ ਖਾਣ ਪਾਣ ਸਾਡਾ ਸਭ ਮਿਲਾਵਟ ਆ, ਦੁੱਧ, ਪਨੀਰ, ਦਹੀਂ, ਸਭ ਦੁੱਧ ਆਪਾਂ ਜਿੰਨਾ ਜ਼ਹਿਰ ਖਾ ਰਹੇ, ਸਬਜ਼ੀਆਂ ਵਿੱਚ ਸਪਰੇਅ ਮੈਕਸਿਮਮ ਹੋ ਰਿਹਾ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਉਹ ਜ਼ਹਿਰ ਖਾਣ ਦੇ ਨਾਲ ਆਪਣੇ ਜਿਹੜੀਆਂ ਨਾਮ ਨਾਲ ਬਿਮਾਰੀਆਂ, heart attack, blood pressure, brain haemorrhage ਵਰਗੀਆਂ ਬਿਮਾਰੀਆਂ, ਉਹ ਸਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਅੰਦਰ ਆਪਣੀ ਬਾਡੀ ਅੰਦਰ ਕੀ ਹੋ ਰਿਹਾ ਕੀ ਨਹੀਂ।
ਬਿਲਕੁਲ
ਉਹ ਬਿਮਾਰੀਆਂ ਤੋਂ ਬਚਣ ਵਾਸਤੇ ਇੱਕ ਤਾਂ ਆਪਾਂ ਨੂੰ ਯੋਗਾ ਗਰੁੱਪ ਜੁਆਇਨ ਕਰਨਾ ਚਾਹੀਦਾ, ਹਾਂਜੀ। ਹੈਲਥ ਕੌਂਸ਼ੀਅਸ ਵਾਸਤੇ ਆਪਾਂ ਸੈਰ ਪ੍ਰੇਮੀ ਬਣੋ, ਸਵੇਰੇ ਸ਼ਾਮ ਸੈਰ ਕਰੋ ਆਪਣੀ ਬਾਡੀ ਨੂੰ ਫਿੱਟ ਰੱਖਣ ਵਾਸਤੇ।
ਬਿਲਕੁਲ।
ਉਹਦੇ ਨਾਲ ਹੀ ਫਿਰ ਆਪਾਂ ਨੇ ਇਹ ਫਿਰ ਆਪਾਂ ਨੂੰ ਮੈਡੀਕਲ ਆਪਾਂ ਫੈਸਿਲਿਟੀ ਜਿਹੜੀ ਆ ਹੁਣ ਤਾਂ ਸਾਡੇ ਮਾਡਰਨ ਲੈਬ ਵੱਲੋਂ ਜਨ ਸਮਿਤੀ ਦੇ ਸਹਿਯੋਗ ਨਾਲ ਅੱਜ ਕੈਂਪ ਲਾਇਆ ਲੋਕਾਂ ਦੀ ਹੈਲਥ ਨੂੰ, ਮਤਲਬ ਆਪਣੀ ਬਾਡੀ 'ਚ ਕੀ ਘੱਟ ਵਾਧ ਆ, ਉਹ 'ਚ ਫਾਸਟਿੰਗ ਸ਼ੂਗਰ ਆ, ਬੀ ਪੀ ਆ, ਕੋਲੈਸਟਰੋਲ ਹੈ ਅਤੇ ਬੀ ਐਮ ਟੀ ਜਾਂ ਬੋਨ ਮਿਨਰਲ ਡੈਂਸਿਟੀ ਟੈਸਟ ਜਿਹੜਾ ਉਹ ਆਪਾਂ ਸਾਰੀ ਜਿਹਨੇ ਵੀ ਟੈਸਟ ਉਹ ਕਰਾ ਰਿਹਾ ਵਾ, ਉਹ ਲੋਕਾਂ ਨੂੰ ਵਧੀਆ ਫ੍ਰੀ ਆਫ ਕੋਸਟ ਸੇਵਾਵਾਂ ਦੇ ਰਿਹਾ। ਇਹ ਸਾਡੇ ਮੈਡੀਕਲ ਕੈਂਪ ਦਾ ਦੇਣ ਹੈ ਵੀ ਲੋਕੀ ਵੱਧ ਤੋਂ ਵੱਧ ਇੱਥੇ ਆਉਣ, ਆਪਣੇ ਹੈਲਥ ਕੌਨਸ਼ੀਅਸ ਹੋਣ ਔਰ ਲੋਕਾਂ ਨੂੰ ਜਾਗਰੂਕ ਕਰਨ। ਠੀਕ ਹੈ ਜੀ।
ਇੰਨੇ ਵਧੀਆ ਹਸਮੁਖ ਚਿਹਰੇ ਪ- ਪਟਿਆਲੇ ਦੇ ਪਤਵੰਤੇ ਸੱਜਣ ਇਕੱਠੇ ਹੋਏ ਆ ਤੇ ਇਹਨਾਂ ਸਾਰਿਆਂ ਦੇ ਸਾਹਮਣੇ ਮੈਂ ਕੁਝ ਆਪਣੇ ਵਿਚਾਰ ਦਾਨ ਦੇ ਰੂਪ ਵਿੱਚ ਦੇਣਾ।
ਉਹ ਕਹਿੰਦੇ ਦਾਨ ਦੇਣਾ ਹੈ।
ਇਹ ਇਹ ਪਹਿਲਾਂ ਜਿੰਨੇ ਵੀ ਜਿੰਨੇ ਵੀ ਰੋਟਰੀ ਕਲੱਬ ਦੇ ਨੁਮਾਇੰਦੇ ਖੜੇ ਆ, ਉਹ ਸਾਰਿਆਂ ਨੂੰ ਤਾਂ ਫਾਇਦਾ ਜੇ ਆਪਾਂ ਸਾਰਿਆਂ ਦੀ ਸਿਹਤ ਠੀਕ ਰਹੂਗੀ।
ਕਹਿੰਦੇ ਵਿਚਾਰ ਦੇ ਦੋ, ਪੈਸੇ ਦੋ।
ਕਰਦਾ ਲੋਕਾਂ ਨੂੰ ਵੀ ਤੁਸੀਂ ਜਿਹੜੇ ਸਾਡੇ ਪ੍ਰੋਜੈਕਟ ਚੱਲ ਰਹੇ ਆ, ਅਸੀਂ ਅੱਜ ਹੜ੍ਹ ਪੀੜਤਾਂ ਵਾਸਤੇ ਵੀ ਇੱਧਰ ਘਨੌਰ ਕੰਨੀ ਜਾ ਰਹੇ ਹਾਂ। ਗਿਆਰਾਂ ਵਜੇ ਪ੍ਰੋਗਰਾਮ ਰੱਖਿਆ, ਲੱਖ ਰੁਪਏ ਦਾ ਸਮਾਨ ਲੈ ਕੇ ਜਾ ਰਹੇ ਹਾਂ। ਜੇ ਤੁਸੀਂ ਆਪਾਂ ਹੈਲਪ ਕਰ ਸਕਦੇ ਹਾਂ, ਜ਼ਰੂਰ ਆਪਾਂ ਨੂੰ ਲੋਕਾਂ ਦੀ ਹੈਲਪ ਕਰਨੀ ਚਾਹੀਦੀ ਆ।
ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਵਧਾਈਆਂ ਨੇ ਜਨਹਿਤ ਸਮਿਤੀ ਕਮੇਟੀ ਪਟਿਆਲਾ ਨੂੰ ਤੇ ਮਾਡਰਨ ਲੈਬੋਰਟਰੀ ਵਾਲਿਆਂ ਨੂੰ, ਜਿਹਨਾਂ ਨੂੰ ਹਰ ਵਾਰ ਜਿਹੜੀ ਸੇਵਾ ਮਿਲਦੀ ਹੈ ਔਰ ਇਹ ਬੜੇ ਚਾਅ ਨਾਲ ਜਿਹੜਾ ਕੈਂਪ ਲਾਉਂਦੇ ਨੇ। ਇਹਦੇ ਵਿੱਚ ਤਕਰੀਬਨ ਬਾਡੀ ਦੇ ਸਾਰੇ ਟੈਸਟ ਕੀਤੇ ਜਾਂਦੇ ਹਨ, ਜਿਹਦੇ 'ਚ ਆਰ ਬੀ ਐਸ ਜਿਹੜਾ ਜਾਂ ਸੀ ਬੀ ਸੀ ਇਹ ਫ੍ਰੀ ਕੀਤਾ ਜਾਂਦਾ। ਉਸ ਤੋਂ ਬਾਅਦ ਕੁਝ ਪੇਡ ਟੈਸਟ ਟੈਸਟ ਨੇ, ਜੇ ਲੋਕ ਕਰਵਾਉਣਾ ਚਾਹੁੰਦੇ ਆ ਤਾਂ ਕਰਵਾ ਸਕਦੇ ਆ ਔਰ ਬਹੁਤ ਵਧੀਆ ਜਿਹੜੀ ਇਹ ਸਹੂਲਤ ਹੈ ਔਰ ਡਾਕਟਰ ਸਾਹਿਬ ਵੱਲੋਂ ਵੀ ਤੇ ਬਾਰਾਦਰੀ ਗਰੁੱਪ ਵੱਲੋਂ ਵੀ ਜੀ।
Doppler and mammography all under one roof. So once again, I am highly thankful to Sharma ji and Fitness Lovers Group for helping us to organize this camp. Thank you very much.